हरड़ बेड़ा आंवला, ये पनीर डोडी होगी, बंदे शुगर के लिए भी खावें, जानवर को सुकड़ा पेड़ा जैसे दाना पा रहे पट्ठे पा रहे हम, हरड़ ते है दोनों चीजा मिला के ਆਪਾਂ ਦਈਏ, कभी किसी पशु को सुकड़ा नहीं पैंदा, क्योंकि इसने गाली करनी।
ਇਹ ਹੂੰ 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 ਠੀਕ ਠੀਕ ਆ।
ठीक है भाई साहब, ये सारा सामान है, जैसे कड़ू हो गया, बेलगिरी होगी, अक्की जड़ हो गई, आ अर्जुन छाल होगी, काली जीरी हो गई।
ਹੂੰ ਹੂੰ ਅਰਜੁਨ ਛਾਲ, ਹਾਂ। ਹੂੰ
ये अपने असल क्या है, सातवीं पीढ़ी अपने पुराना ही ये काम चलता हुआ रहा।
ਪੁਸ਼ਤੈਨੀ ਕੰਮ ਆ ਤੁਹਾਡਾ। ਦੋਸਤੋ, ਸਾਡੀ ਨਗਰੀ ਸਾਦੁਲ ਸ਼ਹਿਰ ਦੇ ਵਿੱਚ ਮੌਕੇ ਤੇ ਮੌਜੂਦ ਆ ਤੇ ਬਾਈ ਜੰਟਾ ਖਾਨ ਅੱਜ ਸਾਡੇ ਵਿਹੜੇ ਤੇ ਸਾਡੀ ਨਗਰੀ ਦੇ ਵਿੱਚ ਪਹੁੰਚੇ ਆ, ਜੋ ਕਿ ਪਸ਼ੂਆਂ ਦੇ ਮਸਾਲਿਆਂ ਤੇ ਉਹਨਾਂ ਦੇ ਮਰਜ਼ ਦੇ ਜਾਣੇ ਮਾਣੇ ਵੈਦ ਵੀ ਮੰਨੇ ਜਾਂਦੇ ਆ ਬਾਈ ਜੰਟਾ ਖਾਨ। ਤੇ ਹੱਥੀਂ ਮਸਾਲਾ ਤਿਆਰ ਕਰਕੇ ਪਸ਼ੂਆਂ ਦੀਆਂ ਜਿੰਨੀਆਂ ਵੀ ਦਵਾਈਆਂ ਉਹ ਤਿਆਰ ਕਰਦੇ ਆ, ਤੇ ਬਾਈ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਉਂਦੇ ਆ, ਤੇ ਆਓ ਚੱਲਦੇ ਆ ਬਾਈ ਕੋਲ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ?
ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਭਰਾ।
ਤੇ ਬਾਈ ਰਾਜਸਥਾਨ ਦੀ ਧਰਤੀ ਤੇ ਅੱਜ ਤੁਸੀਂ ਆਏ ਹੋ, ਤੇ ਹਰਿਆਣਾ, ਪੰਜਾਬ ਤੇ ਰਾਜਸਥਾਨ, ਮੈਨੂੰ ਲੱਗਦਾ ਇਹ ਤਿੰਨੋਂ ਇਲਾਕਿਆਂ 'ਚ ਤੁਸੀਂ ਜ਼ਿਆਦਾ ਜਾਂਦੇ ਹੋ।
ਹਾਂ, ਜਾਂਦੇ ਜਾਂਦੇ।
ਤੇ ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਬਾਰੇ 'ਚ ਹੋਰ ਜਾਣਕਾਰੀ ਦਿਓ।
मेरा नाम है अफजल खान भाई जी, मैं इस एरिए में रहता हूँ, गंगानगर साइड।
ਹੂੰ
ਬਾਕੀ ਅਸੀਂ ਭਾਈ हैं तीन ਚਾਰ ਜਿਹੜੇ ਸਾਰੇ ਏਰੀਏ ਕਵਰ ਕਰਦੇ, ਹਰਿਆਣਾ, ਪੰਜਾਬ, ਯੂਪੀ।
ਹੂੰ
ਤੇ ਆਪਣਾ ਇਹ ਮਸਾਲੇ ਹੁੰਦੇ ਸਾਰੇ।
ਠੀਕ ਆ।
ਪਹਿਲੇ ਸਭੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਸਲਾਮ ਵਾਲੇਕੁਮ ਤੇ ਆਦਾਬ। ਭਾਈ ਸਾਹਿਬ, ਇਹ ਸਾਰੀ ਚੀਜ਼ ਜਿਹੜੀ ਹੈ ਆਪਣੀ ਮਿਲ ਕੇ ਬਣੇ, ਜਿਵੇਂ ਬਹਿੜਾ ਹੋ ਗਿਆ, ਠੀਕ, ਕੜੂ ਹੋ ਗਿਆ।
ਹੂੰ ਹੂੰ ਇਹ ਬਾਈ ਨਾਲ ਨਾਲ ਦੱਸੀ ਚੱਲਿਓ ਵੀ ਕੰਮ ਕੀ ਕਰਦਾ, ਜਿਵੇਂ ਆ ਭੇਡ ਆ,
ਬਹਿੜਾ ਬਹਿੜਾ ਹੈ ਜਿਹੜਾ ਘੋੜੇ ਕਾ ਲੀਵਰ ਸਹੀ ਰੱਖੇਗਾ।
ਨਾਲ ਨਾਲ ਨੇੜੇ ਕਰਕੇ ਦਿਖਾਈ ਚੱਲਿਓ।
ਹਰੜ ਬਹਿੜਾ ਆਂਵਲਾ ਜਿਹੜੀ ਚੀਜ਼ ਹੈ ਨਾ, ये पशु को जो अंदर है ना वो सही रखेगा।
ਹੂੰ ਹੂੰ
बंदे भी खाते हैं इसको।
ਹੂੰ ਇਹ ਹੂੰ
हरड़ बेड़ा आंवला, ये पनीर डोडी होगी, बंदे शुगर के लिए भी खावें, जानवर को सुकड़ा पेड़ा जैसे दाना पा रहे पट्ठे पा रहे हम, हरड़ ते है दोनों चीजा मिला के ਆਪਾਂ ਦਈਏ, कभी किसी पशु को सुकड़ा नहीं पैंदा, क्योंकि इसने गाली करनी पशु।
ਹੂੰ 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 ਠੀਕ ਠੀਕ ਆ।
ठीक है भाई साहब, ये सारा सामान है, जैसे कड़ू हो गया, बेलगिरी होगी, अक्की जड़ हो गई, आ अर्जुन छाल होगी, काली जीरी हो गई।
ਹੂੰ ਹੂੰ ਅਰਜੁਨ ਛਾਲ, ਹਾਂ।
ये भाई साहब कोड़ सक हो गया अपने पशु, जैसे मिट्टी खावें, डिवाइजिंग करावें आपा, वो नहीं कराने की ਲੋੜ है
ਹੂੰ ਤੇ ਬਾਈ ਜੱਟੇ ਇੱਕ ਗੱਲ ਦੱਸੋ ਮੈਨੂੰ, ਜਿਵੇਂ ਇਹ ਅਰਜੁਨ ਛਾਲ ਹੈ, ਇਹ ਬੰਦੇ ਲੈਂਦੇ ਆ ਵੀ ਉਹਨਾਂ ਦਾ ਜਿਹੜਾ ਦਿਲ ਆ ਉਹ ਮਜ਼ਬੂਤ ਰਵੇ, ਤੇ ਕਾਫੀ ਪੁਰਾਣੀਆਂ ਇਤਿਹਾਸ 'ਚ ਵੀ ਇਸ ਚੀਜ਼ ਦਾ ਜ਼ਿਕਰ ਆਉਂਦਾ, ਕਿਉਂਕਿ ਪ੍ਰਾਚੀਨ ਇਹ ਚੀਜ਼ ਹੈ।
ਜੀ। ਦਿਲ ਜੀ।
ਤੇ ਪਸ਼ੂਆਂ 'ਚ ਕੀ ਕੰਮ ਕਰਦੀ ਹੈ?
ਪਸ਼ੂਆਂ ਨੂੰ ਜਿਵੇਂ ਖੂਨ ਗਾੜਾ ਹੋ ਜਾ, ठीक, कोई पशु खून मुत्ते, उसके लिए बहुत बढ़िया चीज है।
ਹੂੰ ਖੂਨ ਨੂੰ ਪਤਲਾ ਕਰਦੀ ਹੈ, ਬੰਦਿਆਂ 'ਚ ਵੀ ਆਹੀ ਕੰਮ ਕਰਦੀ ਹੈ।
हाँ हाँ, बंदे
ਠੀਕ ਆ।
ਤੇ ਇਹ ਜਿੰਨੇ ਮਸਾਲੇ ਆ ਸਾਰੇ ਆਰਗੈਨਿਕ ਮਸਾਲੇ?
ਆਯੁਰਵੈਦਿਕ, ਸਾਰੇ ओरिजिनल है।
ਜਮਾ ਪਿਓਰ।
प्योर।
ਤੇ ਤੁਸੀਂ ਕਿੱਥੋਂ ਲਿਆਉਂਦੇ ਹੋ?
ऐसी सारा माल दिल्ली से लावे हैं, खारी बावड़ी से या दिल्ली अमृतसर से।
ਠੀਕ ਹੈ।
ये अपनी मंडी में से माल ला के ये अपने असल क्या है, सातवीं पीढ़ी अपना पुराना ही ये काम चलता हुआ रहा।
ਹੂੰ ਪੁਸ਼ਤੈਨੀ ਕੰਮ ਆ ਤੁਹਾਡਾ।
ਪੁਸ਼ਤੈਨੀ।
ਠੀਕ ਹੈ। ਤੇ ਤੁਹਾਡਾ ਆਪਦਾ ਐਡਰੈਸ ਕੀ ਹੈ?
मेरा मैं एड्रेस तो ਇੱਥੇ हूँ फिलहाल तो गंगानगर ਰਹਿੰਦਾ, तीन भी पिंड है उसमें।
ਹੂੰ ਠੀਕ ਹੈ। ਤੇ ਮੈਂ ਦਰਸ਼ਕਾਂ ਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਆਪਾਂ ਬਾਈ ਜੰਟੇ ਦਾ ਤੁਹਾਨੂੰ ਨੰਬਰ ਵੀ ਦਿਆਂਗੇ ਤੇ ਜਦੋਂ ਮਰਜ਼ੀ ਫੋਨ ਲਾ ਸਕਦੇ ਹੋ। ਤੇ ਆਸੇ-ਪਾਸੇ ਜਿੰਨੇ ਵੀ ਹੋਰਸ ਫਾਰਮ ਆ, ਇਹ ਘੋੜਿਆਂ ਦੇ ਸਪੈਸ਼ਲ ਮੰਨੇ ਵੀ ਆ ਤੇ ਪਸ਼ੂਆਂ ਦੇ ਮੰਨੇ ਵੀ ਵੈਦ ਆ ਇੱਕ ਤਰ੍ਹਾਂ ਤੁਸੀਂ ਆਪਾਂ ਇਹ ਕਹਿ ਸਕਦੇ ਆ ਕਿ ਗਲਤ ਆ ਬਾਈ ਜੰਟੇ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਹੋਰ ਦੱਸੋ ਇਹਨਾਂ ਦੇ ਬਾਰੇ।
ਬਸ ਜਿਵੇਂ ਆਪਣੇ ਪਸ਼ੂ ਕੇ ਕੋਈ ਪਸ਼ੂ ਖੜਾਉਂਦਾ ਨਹੀਂ, ਕੋਈ ਘੋੜੀ ਰਹਿੰਦੀ ਨਹੀਂ, ਠੀਕ, ਕਿਸੇ ਪਸ਼ੂ ਕੇ ਖੁਰਕ ਹੋ ਜਾਵੇ, ਠੀਕ, ਬੰਨ ਪੈ ਜਾਵੇ, ਕਿਸੇ ਪਸ਼ੂ ਨੂੰ ਦਰਦ, ਜੈਸੇ ਪਸ਼ੂ ਕੋ ਖੂਨ ਮੂਤਰਾ ਦਰਦ ਹੋ ਗਿਆ, ਬੰਦ ਪੜ ਗਿਆ, ਰੇਸਾ ਆ ਗਿਆ, ਲੱਤਾਂ ਸੂਜ ਗਈ, ਆਪਣੇ ਕੋਲੇ ਜਿਹੜੇ ਆਮ ਚੀਜ਼ ਨੋਰਮਲ ਦਿੰਦੇ ਰਵੇਂ ਤੇ ਬਿਮਾਰੀ ਨਹੀਂ ਆਉਂਦੀ।
ਹੂੰ ਹੂੰ ਹੂੰ।
ਜੇ ਕਿਸੇ ਪਸ਼ੂ ਨੂੰ ਹੋ ਜਾਵੇ ਤੇ ਆਪਾਂ ਦਵਾਈ ਟ੍ਰੀਟਮੈਂਟ ਵੀ ਕਰ ਲੈਂਦੇ।
ਠੀਕ ਹੈ। ਠੀਕ।
ਜੇ ਆਪਾਂ ਪਹੁੰ- ਆ ਵੀ ਨਹੀਂ ਸਕਦੇ ਤਾਂ ਉਹਦੇ ਕੋਲੇ ਉਹਨੂੰ ਫੋਨ ਤੇ ਵੀ ਦੱਸ ਦਿੰਦੇ, ਬਾਈ ਇਹ ਚੀਜ਼ ਲਾ ਕੇ ਤੂੰ ਪਸ਼ੂ ਨੂੰ ਦੇ ਦੇ।
ਠੀਕ ਹੈ, ਸੈੱਟ ਹੋ ਜਾਊਗਾ।
ਪਸ਼ੂ ਸੈੱਟ।
ਤੇ ਜ਼ਿਆਦਾ ਜਿਹੜਾ ਤੁਹਾਡੇ ਕੋਲ ਕੰਮ ਆ ਉਹ ਪਸ਼ੂਆਂ ਦਾ, ਜਿਵੇਂ ਘੋੜੇ ਵੀ ਪਸ਼ੂਆਂ ਚ ਆ ਗਏ, ਵੀ ਘੋੜਿਆਂ ਤੋਂ ਸੰਬੰਧਿਤ ਜ਼ਿਆਦਾ ਹੈ ਜਾਂ ਗਾਵਾਂ ਮੱਝਾਂ ਦੇ ਸੰਬੰਧਿਤ ਜ਼ਿਆਦਾ?
ਗਾ- ਗਾਵਾਂ ਮੱਝਾਂ ਦਾ ਵੀ ਤੇ ਘੋੜੀਆਂ ਦਾ ਵੀ ਤੇ ਬੱਕਰੀਆਂ ਦਾ ਵੀ।
ਹੂੰ ਹੂੰ। ਠੀਕ ਹੈ, ਮਸਾਲਿਆਂ ਦੇ ਸਪੈਸ਼ਲ ਹੋ ਤੁਸੀਂ।
ਹਾਂ।
ਤੇ ਬਈ ਇੱਕ ਚੀਜ਼ ਹੋਰ ਦੱਸੋ ਮੈਨੂੰ, ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ ਤੁਸੀਂ ਜਾਂਦੇ ਹੋ, ਕੋਈ ਇਹੋ ਜਿਹੇ ਬੰਦੇ ਜਿਹੜੇ ਮੰਨੇ ਪਰਵੰਨੇ ਫਾਰਮ ਹਾਊਸ ਵਾਲੇ ਆ ਘੋੜਿਆਂ ਵਾਲੇ, ਉਹਨਾਂ ਦੇ ਵਿੱਚੋਂ ਕੋਈ ਕਿਸੇ ਦਾ ਨਾਂ ਜਿਹੜੇ ਤੁਸੀਂ ਜਿਨ੍ਹਾਂ ਨੂੰ ਲੋਕ ਜਾਣਦੇ ਹੋ, ਹੁਣ ਤੁਹਾਨੂੰ ਲੱਗੇ ਵੀ ਉਹਨਾਂ ਦਾ ਆਪਾਂ ਰੈਫਰੈਂਸ ਦਈਏ ਵੀ ਇਹ ਲੋਕ ਵੀ ਸਾਡੇ ਤੋਂ ਹੀ ਆਪਣਾ ਜਿਹੜਾ ਇਲਾਜ ਕਰਵਾਉਂਦੇ ਆ ਪਸ਼ੂਆਂ ਦਾ।
ਜੀ। ਹਾਂਜੀ। ਹਾਂ ਹਾਂਜੀ। ਹਾਂਜੀ, ਆਪਾਂ ਆਪਣੇ ਕੋਲੇ ਤੋਂ ਸਭ ਤੋਂ ਪਹਿਲੇ ਜਿਵੇਂ ਬਾਈ ਤੁਸੀਂ ਵੀਡੀਓ ਬਣਾ ਰਹੇ, ਸਾਦੁਲ ਸ਼ਹਿਰ ਕੋਲੇ ਪਿੰਡ ਹੈ ਬੁੱਧਰਾ ਵਾਲੀ, ਆ ਬਾਈ ਫਾਰਮ ਵਾਲਾ ਜਾਣ।
ਹੂੰ ਹੂੰ ਹਾਂ ਫਾਰਮ ਵਾਲਾ।
ਹਾਂ ਹਾਂ, ਇਹ ਬਾਈ ਜਾਣਦਾ ਸਾਨੂੰ।
ਠੀਕ ਹੈ।
ਅੱਛਾ, ਚਵਾਲੀ ਜੀ ਜੀ ਨਿੱਪਾ ਬਾਈ ਹੋ ਗਿਆ, ਗੋਰਖਾ ਹੋ ਗਿਆ ਛੇ ਐਫ ਐਫ में, ਦੀਪ ਹੋ ਗਿਆ ਬਿਆਲੀ में, नवजोत हो गया तीन जी में, यानी कि ये अपने को जानते हैं।
ਹੂੰ ਹੂੰ। ਠੀਕ ਹੈ। ਹੂੰ ਹੂੰ
अच्छा, का, एक सी में हो गया काली चरण घोड़े वाला, ये अपने को सारे जानते हैं।
ਹੂੰ ਹੂੰ ਠੀਕ ਹੈ। ਤੇ ਇੱਕ ਚੀਜ਼ ਹੋਰ ਦੱਸੋ, ਜਿਵੇਂ ਗਾਵਾਂ ਮੱਝਾਂ ਦੇ ਵਿੱਚ ਅਕਸਰ ਆਪਾਂ ਜ਼ਿਆਦਾ ਜਿਹੜੀ ਦਿੱਕਤ ਵੇਖਦੇ ਹਾਂ ਉਹ ਗਰਮੀ ਦੀ ਵੇਖਦੇ ਹਾਂ, ਵੀ ਲੀਵਰ 'ਚ ਜਿਹੜੀ ਦਿੱਕਤ ਆ ਉਹਨਾਂ ਦੇ ਛੇਤੀ ਬਹਿ ਜਾਂਦੀ ਹੈ। ਜਿਵੇਂ ਗਾਂ ਜਾਂ ਮੱਝ ਦੁੱਧ ਦਿੰਦੀ ਦਿੰਦੀ ਇੱਕਦਮ ਹੀ ਜਾਂ ਤਾਂ ਦੁੱਧ ਬੰਦ ਕਰ ਦਿੰਦੀ ਹੈ ਜਾਂ ਘਟਾ ਦਿੰਦੀ ਹੈ, ਜਿਵੇਂ ਜਿੱਥੇ ਦਸ ਕਿਲੋ ਦਾ ਦੁੱਧ ਆ ਤਾਂ ਉੱਥੇ ਸਿਰਫ ਹੀ ਦੋ ਤਿੰਨ ਕਿਲੋ ਰਹਿ ਜਾਂਦਾ।
जी।
ਉਸ ਦੇ ਪਿੱਛੇ ਦਾ ਕਾਰਨ ਕੀ ਹੈ?
ਵੀਰ ਜੀ ਇੱਕ ਗੱਲ है, उसका कैल्शियम टूट जाता।
ਇਹ ਕਾਰਨ ਹੈ ਉਸ ਦੇ।
उसका कारण यही है, जिसमें अपना दाना जैसे पानी कम पी रहा अपना, उसका कैल्शियम कम हो जाएगा।
ਹੂੰ ਠੀਕ ਆ।
ਜਿਹੜਾ ਪਾਣੀ ਸਹੀ ਪੀ ਰਹਾ ਪਸ਼ੂ, उसका कैल्शियम पूरा ਰਹੂਗਾ।
ਹੂੰ
ਗੱਲ ਇਹ ਜਿਹੜਾ ਆਪਣਾ ਸਮਾਨ ਹੈ ਨਾ, ਇਹ ਤਾਂ ਹੈ ਨਹੀਂ ਦਸ ਕਿਲੋ ਦੁੱਧ ਦੇ ਰਹਾ, ਵੀਹ ਕਿਲੋ ਕਰਦਾ, ਪਸ਼ੂ ਦਾ ਕੈਲਸ਼ੀਅਮ ਪੂਰਾ ਕਰਦਾ।
ਹੂੰ ਠੀਕ ਹੈ।
ਜਿਹੜੇ ਅੰਦਰ ਕੀ ਬਿਮਾਰੀ ਉਹ ਦੂਰ ਰਹਿੰਦੀ। ਜਿਵੇਂ ਪਸ਼ੂ ਸੂਆ ਬੇ ਗਿਆ, ਥਣ ਕਮ ਆ ਗਿਆ, थन में खून दे खून आ गया, या किसी पशु को सपोज करो दूध नहीं पूरा कर रहा, ठीक, पशु के हाजमा नहीं सही आ रहा, इन चीजों करके ये काम करता।
ਹੂੰ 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 ਹੂੰ। ਤੇ ਅਕਸਰ ਜ਼ਿਆਦਾ ਜਿਹੜੀ ਦਿੱਕਤ ਵੇਖਦੇ ਹਾਂ ਆਪਾਂ ਵੇਖਦੇ ਹਾਂ ਵੀ ਚਿੱਚੜਾਂ ਦੀ ਦਿੱਕਤ ਜ਼ਿਆਦਾ ਵੇਖਣ ਨੂੰ ਮਿਲਦੀ ਹੈ ਪਸ਼ੂਆਂ ਦੇ ਆਲੇ ਦੁਆਲੇ।
ਹਾਂ, ਇਹ ਆਪਣੇ ਪਸ਼ੂ ਚਿਰਾਇਤਾ ਹੁੰਦਾ, ਪਸ਼ੂ ਕੋ ਕਿੱਡਾ ਹੀ ਮਰਜੀ ਚਿੱਚੜ ਲੱਗਦੇ ਹੋਣ, ਚਿੱਚੜ ਨਹੀਂ ਲੱਗਣ ਦਿੰਦਾ।
ਹੂੰ ਇਹ ਇਸ ਚੀਜ਼ ਨਾਲ?
ਹਾਂ।
ਇਹ ਕੀ ਚੀਜ਼ ਆ?
ਚਿਰਾਇਤਾ।
ਚਰਾਇਤਾ। ਇਹ ਫਿਰ ਕਿਵੇਂ ਵਰਤੋਂ ਕਰਨੀ ਹੈ ਇਹਦੀ?
ਇਹ ਬਾਈ ਜੀ, ਸਾਰਾ ਸਮਾਨ ਜਿਵੇਂ ਅਗਰ ਕੇਲਾ ਦੇਵੇ ਤੇ ਪਾਣੀ ਮੇਂ ਉਬਾ ਕੇ ਉਬਾਲ ਕੇ ਦੇਣਾ ਪੈਂਦਾ, ਖੂਨ ਕੀ ਸਫਾਈ ਕਰਦਾ।
ਹੂੰ
ਜਿਹੜੇ ਪਸ਼ੂ ਨੂੰ ਖੂਨ ਕੀ ਦਿੱਕਤ ਹੋ, ਉਹਨੂੰ ਚਿੱਚੜ ਪੈਂਦੇ।
ਹੂੰ
ਠੀਕ, ਜਿਹਦਾ ਖੂਨ ਸਹੀ ਹੈ, ਉਹਨੂੰ ਚਿੱਚੜ ਹੀ ਨਹੀਂ ਪੈਂਦੇ।
ਹੂੰ
ਘੋੜੀਆਂ ਦੇ ਇਸਕੀ ਵੀ ਕਈ ਬਿਮਾਰੀਆਂ ਮੇਂ ਕੰਮ ਕਰਦਾ, ਜਿਵੇਂ ਘੋੜੀ ਤੇ ਰੇਸਾ ਬਣ ਗਿਆ, उसमें ਕੰਮ ਕਰੂਗਾ।
ਹੂੰ
ਜਬ ਗਾय ਮੱਝ ਹੈ, ਉਸਕੀ ਖੂਨ ਕੀ ਸਫਾਈ ਕਰੂਗਾ, ਚਿੱਚੜ ਨਹੀਂ ਲੱਗਣ ਦਿੰਦਾ।
ਠੀਕ ਆ। ਤੇ ਉਹਦੇ ਇਲਾਵਾ ਇੱਕ ਹਲਦੀ ਹੋਰ ਅਸੀਂ ਵੇਖੀ ਸੀ ਤੁਹਾਡੇ ਕੋਲ, ਕਿ ਮੌਕੇ ਤੇ ਪਈ ਨਹੀਂ?
ਨਹੀਂ, ਹੈਗੀ ਹੈਗੀ ਹੈਗੀ, ਉਹ ਥੱਲੇ ਦੱਬੀ ਵੀ ਹੈ, ਹਲਦੀ ਹੈਗੀ।
ਹਾਂ।
ਅੰਬਾ ਹਲਦੀ।
ਅੰਬਾ ਹਲਦੀ ਤੇ ਇੱਕ ਹੋਰ ਜਿਹੜੀ ਹਲਦੀ ਹੁੰਦੀ ਹੈ, ਦੋ ਤਰ੍ਹਾਂ ਦੀਆਂ ਹਲਦੀਆਂ ਹੁੰਦੀਆਂ, ਉਹਨਾਂ 'ਚ ਫਰਕ ਕੀ ਹੈ?
ਹਾਂ, ਇੱਕ ਮੋਲਾ ਹਲਦੀ ਹੁੰਦੀ।
ਮੋਲਾ ਹਲਦੀ।
ਹਾਂ।
ਇਹਨਾਂ 'ਚ ਕੀ ਫਰਕ ਹੈ?
ਇਨਮੇਂ ਇਹ ਹੈ ਨਾ, ਮੋਲਾ ਹਲਦੀ ਪੈਂਦੀ ਸਰਦੀ ਮੇਂ।
ਹੂੰ
ਹੁਣ ਹੈ ਗਰਮੀ ਕੀ ਰੁੱਤ, ਅੰਬਾ ਹਲਦੀ ਪਾ ਸਕਦੇ ਆਪਾਂ ਜਦੋਂ ਮਰਜੀ।
ਜਦ ਬਾਰਾਂ ਮਹੀਨੇ ਦੀ।
ਬਾਰਾਂ ਮਹੀਨੇ।
ਠੀਕ ਆ। ਹੁਣ ਬਾਈ ਆਪਾਂ ਨੂੰ ਮਸਾਲੇ ਬਣਾ ਕੇ ਵਿਖ- ਸ਼ੁਰੂ ਹੀ ਹੈ ਨਾ, ਬਾਈ ਮਸਾਲੇ ਬਣਾ ਕੇ ਦਿਖਾ ਰਿਹਾ। ਇਹ ਕਿਸ ਚੀਜ਼ ਵਾਸਤੇ ਬਣਾ ਰਹੇ ਹੋ?
ਇਹ ਬਾਈ ਜੀ ਘੋੜੀਆਂ ਨਹੀਂ, ਪਸ਼ੂਆਂ ਵਾਸਤੇ, ਗਾਈਆਂ ਮੈਸਾਂ ਵਾਸਤੇ।
ਠੀਕ ਆ।
ਜਿਹੜੇ ਪਸ਼ੂ ਜਿਵੇਂ ਜ਼ਿਮੀਂਦਾਰ ਹੁੰਦੇ, ਆਪਾਂ ਪਸ਼ੂ ਪਰ ਦਾਣਾ ਵੀ ਪਾ ਰਹੇ, ਪੱਠੇ ਵੀ ਪਾ ਰਹੇ, ਪਸ਼ੂ ਆਪਣੇ ਰਾਜੀ ਨਹੀਂ ਹੋ ਰਹੇ, ਪਸ਼ੂਆਂ ਨੂੰ ਦਿੱਕਤ ਪੈਂਦੀ, ਥਣ ਮੇਂ ਰੋਗ ਆ ਗਿਆ, ਜਾਂ ਜਿਵੇਂ ਤੂੜੀ ਦਾ ਚੱਲਾ ਸਿਸਟਮ ਬੰਦ ਪੈ ਜਾਂਦਾ, ਨਵੀਂ ਕੱਚੀ ਤੂੜੀ ਆ ਗਈ, ਠੀਕ, ਉਸਕੇ ਲਈ ਆਪਾਂ ਸਮਾਨ ਤਿਆਰ ਕਰ ਰਹੇ।
ਹੂੰ ਹੂੰ। ਹੂੰ ਠੀਕ।
ਆ ਬੇੜਾ ਹੈਗਾ, ਕਾਲਾ ਲੂਣ ਹੈਗਾ, ਆ ਕੜੂ ਹੈਗਾ, ਆ ਬਾਈ ਜੀ ਚਿੱਟਾ ਕੜੂ ਜਿਹੜਾ ਦਰਦ ਮੇਂ ਬੰਦ ਮੇਂ ਕੰਮ ਕਰੇ।
ਹੂੰ ਤੇ ਆ ਕਾਲਾ ਕੀ ਕੰਮ ਕਰਦਾ?
ਆ ਆ ਬੰਦ ਮੇਂ ਕੰਮ ਕਰਦਾ।
ਠੀਕ ਹੈ, ਠੀਕ ਹੈ।
ਇਹ ਦਰਦ ਮੇਂ ਕੰਮ ਕਰਦਾ।
ਠੀਕ ਹੈ।
ਆ ਬੇਲਗਿਰੀ ਹੁੰਦੀ, ਠੰਡੀ ਹੁੰਦੀ, ਲੀਵਰ ਸਹੀ ਰੱਖੇ।
ਹਾਂ, ਹਾਂ।
ਆ ਅੱਕ ਦੀ ਜੜ ਹੁੰਦੀ।
ਹੂੰ
ਠੀਕ ਹੈ ਬਾਈ ਜੀ। ਆ ਅਰਜੁਨ ਛਾਲ ਹੁੰਦਾ, ਖੂਨ ਮੋਟਾ ਜਾ ਪਸ਼ੂ ਦਾ। ਇਹ ਕਾਲੀ ਜੀਰੀ ਜਿਸਕੇ ਚੱਡਾ ਸੂਜਾ, ਲੇਵਾ ਸੂਜਾ ਪਸ਼ੂ ਦਾ, ਉਸਮੇਂ ਕੰਮ ਕਰੇ।
ਹੂੰ
ਇਹ ਸਮੁੰਦਰ ਝਾਗ ਹੈ, ਖੂਨ ਮੁੱਤੇ ਜਿਹੜਾ ਪਸ਼ੂ। ਇਹ ਬਾਈ ਜੀ ਪਨੀਰ ਡੋਡੀ ਹੁੰਦੀ ਸੁਕੜੇ ਵਾਸਤੇ, ਬੰਦੇ ਨੂੰ ਸ਼ੂਗਰ ਤੋਂ ਵੀ ਕੰਮ ਕਰਦੀ, ਪਸ਼ੂਆਂ ਨੂੰ ਸੁਕੜੇ ਮੇਂ ਕੰਮ ਕਰਦੀ।
ਹੂੰ
ਆ ਨਿਸ਼ੱਦਰ ਹੁੰਦਾ ਗੋਲੀ ਹਾਜ਼ਮੇ ਕੇ ਲਈ।
ਹਾਂ, ਨਿਸ਼ੱਦਰ।
ਆ ਠਿਕਰੀ ਨਿਸ਼ੱਦਰ ਹੁੰਦਾ, ਜਿਵੇਂ ਥਣ ਮੇਂ ਛਿੱਡੀ ਆ ਗਈ, ਖੂਨ ਬਣ ਗਿਆ, ਉਸਕੇ ਲਈ।
ਠੀਕ।
ਆ ਸੁੱਕਾ ਆਂਵਲਾ ਹੁੰਦਾ ਹਾਜ਼ਮੇ ਕੇ ਲਈ।
ਠੀਕ ਹੈ।
ਆ ਗਲੋ ਬੇਲ ਹੁੰਦੀ, ਜਿਹੜੇ ਪਸ਼ੂ ਨੂੰ ਬੁਖਾਰ ਹੋ ਜਾ, ਬੁਖਾਰ ਮੇਂ ਕੰਮ ਕਰਦੀ। ਆ ਕੋੜ ਸਖ ਹੁੰਦਾ, ਜਿਵੇਂ ਪਸ਼ੂ ਦੇ ਮਿੱਟੀ ਖਾ ਲੈ, ਆਪਣੇ ਮਲਪ ਪੈ ਜਾ, ਉਸਕੇ ਲਈ।
ਹੂੰ
ਆ ਮਰੋੜ ਫਲੀ ਜਿਹੜੀ ਗਾਂ ਮੇਜ ਕੇ ਮੋਕ ਲੱਗ ਜਾ, ਮੋਕ ਮੇਂ ਕੰਮ ਕਰੇ।
ਹੂੰ
ਆ ਤੁੰਮੇ ਹੁੰਦੇ ਜਿਹੜੇ ਬਾਏ ਬਾਦੀ ਤੋਂ ਆਪਣੇ ਖੇਤਾਂ ਮੇਂ ਹੀ ਹੁੰਦੇ।
ਕੋੜ ਤੁੰਬਾ।
ਹਾਂਜੀ। ਆ ਕੇਸ਼ੂ ਕੇ ਫੂਲ ਹੁੰਦੇ।
ਹੂੰ ਹੂੰ
ਆ ਲੌਂਗ ਡੰਡੀ ਹੁੰਦੀ। ਆ ਜਮੇਣ ਤੇ ਸੌਂਫ ਤੇ ਜੀਰਾ ਹੁੰਦਾ।
ਠੀਕ ਹੈ।
ਇਹ ਚੀਜ਼ਾਂ, ਇਹ ਚਿਰਾਇਤਾ ਹੁੰਦਾ, ਇਹ ਵੱਡੀ ਹਰੜਾ ਹੁੰਦੀ।
ਹੂੰ
ਇਹ ਯਾਨੀ ਕਿ ਸਾਰਾ ਸਮਾਨ, ਇਹ ਕਲਮੀ ਸ਼ੋਰਾ ਹੁੰਦਾ, ਇਹ ਸਾਰਾ ਸਮਾਨ ਮਿਲ ਕੇ ਐ ਬਣਦਾ।
ਆ ਵਿਖਾਓ ਵੀ ਇੱਧਰ। ਇਹ ਬਾਈ ਹੁਣ ਚੱਕੀ ਚਲਾਊਗਾ।
ਬੰਦਾ ਵਾ ਉਹ। ਆ ਚੀਜ਼ ਪੀਸੀ ਗਈ ਜੀ।
ਹੂੰ।
ਇਹ ਸਾਰਾ ਕੰਮ ਬਾਈ, ਜਿਹੜਾ ਵੀ ਬੰਦਾ ਇਹਨਾਂ ਨਾਲ ਗੱਲਬਾਤ ਕਰੂਗਾ, ਉਹਨਾਂ ਦੇ ਸਾਹਮਣੇ ਸਾਰਾ ਹੱਥੀਂ ਕਰਕੇ ਦਿਖਾਊਗਾ।
ਹੱਥੀਂ ਨਾਲੇ ਸਾਹਮਣੇ। ਇਹ ਤੋਂ ਬਾਈ ਜੀ ਚੀਜ਼ ਬੰਦਾ ਵੀ ਖਾ ਸਕਦਾ, ਕਈ ਵਾਰੀ ਬੰਦੇ ਨੂੰ ਵੀ ਢਿੱਡ ਢੁੱਡ ਦੁਖੇ, ਬੰਦਾ ਵੀ ਖਾ ਲੇ ਭਰਾ ਜੀ, ਟੌਪ ਚੀਜ਼ ਹੈ।
ਸਾਹਮਣੇ ਕੋਈ ਓਹਲਾ ਨਹੀਂ। ਆ ਵਿਖਾਓ। ਅਮੂਮਨ ਬੰਦੇ ਖਾਂਦੇ ਉਹੀ ਮਸਾਲਾ ਹੈ।
हाँ, एक किस्म की ओरिजिनलिटी की चीज है, आयुर्वेदिक, यानी कि कुदरत की चीज है ये, कुदरत के नज़ारे।
ਹੂੰ ਪਿਓਰ। ਹੂੰ
ਅੱਖਾਂ ਦੇ ਸਾਹਮਣੇ ਕੋਈ ਧੋਖੇ ਵਾਲਾ ਕੰਮ ਨਹੀਂ, ਪਸ਼ੂ ਠੀਕ ਰਹਿੰਦਾ।
ਠੀਕ ਆ। ਤੇ ਇੱਕ ਚੀਜ਼ ਹੋਰ ਦੱਸ ਦਈਏ ਦਰਸ਼ਕਾਂ ਨੂੰ ਵੀ ਤੁਸੀਂ ਆ ਵੇਖ ਕੇ ਤੇ ਘਰੇ ਆਪਣੇ ਆਪ ਆ ਚੀਜ਼ ਤੁਸੀਂ ਤਿਆਰ ਨਹੀਂ ਕਰਨੀ। ਬਾਈ ਦਾ ਨੰਬਰ ਤੁਹਾਨੂੰ ਦੇ ਦਿਆਂਗੇ, ਬਾਈ ਤੋਂ ਪੁੱਛ ਕੇ ਫੇਰ ਹੀ ਕਰਨੀ ਹੈ, ਕਿਉਂਕਿ ਇਹ ਵੈਦ ਲੋਕ ਆ, ਇਹਨਾਂ ਦਾ ਇਹ ਪੁਸ਼ਤੈਨੀ ਕੰਮ ਹੈ ਤੇ ਇਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਹੈ। ਤਾਂ ਇਹਨਾਂ ਨਾਲ ਫੋਨ ਤੇ ਗੱਲਬਾਤ ਕਰਦੇ ਹੋ ਤੁਸੀਂ, ਇਹ ਤੁਹਾਨੂੰ ਫੋਨ ਤੇ ਵੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਦੇ ਦੇਣਗੇ।
ਆਪਣਾ ਨੰਬਰ ਦੱਸੀਏ ਜੀ।
ਹਾਂ, ਤੇ ਬਾਈ ਜੰਟੇ ਇੱਕ ਵਾਰੀ ਨੰਬਰ ਹੋਰ ਦੱਸ ਦਿਓ।
ਸਤਾਨਵੇਂ ਅੱਸੀ ਸੱਤ ਸੌ ਛਿਆਸੀ ਅੱਠ ਸੌ ਇਕਿਆਸੀ ਨੰਬਰ ਹੈ।
ਹੂੰ ਤੇ ਡਿਸਪਲੇ ਦੇ ਵਿੱਚ ਵੀ ਬਾਈ ਦਾ ਨੰਬਰ ਦੇ ਦਿਆਂਗੇ। ਤੇ ਹੋ ਗਿਆ ਸਾਰਾ ਲਗਭਗ।
ਹੋ ਗਿਆ ਜੀ।
ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵਾਰ ਫੇਰ ਕਿਸੇ ਨਵੇਂ ਵਿਸ਼ੇ ਤੇ ਕਿਸੇ ਨਵੇਂ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।